ਸਫਾਈ ਸੇਵਕ, ਤੁਸੀਂ ਵੀ ਸਾਰੇ ਇੱਥੇ। ਦੇਖੋ, ਜੋ ਜੋ ਮੇਰੇ ਅੱਗੇ ਤੁਸੀਂ ਡਿਮਾਂਡ ਰੱਖੀ, ਮੈਂ ਇੱਕ ਕਦਮ ਵੀ ਪਿਛਾਂਹ ਨਹੀਂ ਹਟਿਆ। ਸਹੀ ਗੱਲ ਹੈ?
ਬਿਲਕੁਲ ਜੀ, ਬਿਲਕੁਲ ਨੇਤਾ ਜੀ।
ਮੈਨੂੰ ਤੁਸੀਂ ਕਿਹਾ ਵੀ ਕੰਟਰੈਕਟ ਬੇਸ ਤੇ ਆਪਾਂ ਸਾਡੇ ਲਈ ਲੜਾਈ ਲੜਨ ਦੀ ਲੋੜ ਹੈ, ਪਿਛਲੀਆਂ ਸਰਕਾਰਾਂ ਨੇ ਸਾਥ ਨਹੀਂ ਦਿੱਤਾ, ਤੇ ਮੈਂ ਡਟ ਕੇ ਚਟਾਨ ਬਣ ਕੇ ਤੁਹਾਡੇ ਨਾਲ ਖੜਾ ਹੋਇਆ, ਤੁਹਾਡੇ ਮਸਲਿਆਂ ਦਾ ਹੱਲ ਕਰਾਇਆ।
ਬਿਲਕੁਲ ਨੇਤਾ ਜੀ।
ਇਹ ਗੱਲ ਮੰਨਦੇ ਆ ਕਿ ਨਹੀਂ?
ਹਾਂਜੀ, ਹਾਂਜੀ।
ਦੱਸੋ, ਕੋਈ ਦੋ ਰਾਏ ਤੇ ਨਹੀਂ ਹੈਗੀ?
ਕੋਈ
ਹੁਣ ਜਦੋਂ ਇਹ ਕੰਮ ਪੂਰਾ ਇਨ ਬਿਨ ਲਾਗੂ ਹੋਇਆ, ਮੈਂ ਡਿਮਾਂਡ ਕੀ ਕੀਤੀ ਤੁਹਾਨੂੰ?
ਥੋੜਾ ਇੱਧਰ ਪਿੱਛੇ ਆ।
ਕੀ ਡਿਮਾਂਡ ਕੀਤੀ ਭਲਾ ਮੈਂ?
ਥੋੜਾ ਮਗਰ ਆ ਜਾਓ।
ਵੀ ਮੈਨੂੰ ਮੇਰਾ ਸ਼ਹਿਰ ਸਾਫ਼ ਸੁਥਰਾ ਕਰ। ਅਫਸੋਸ ਦੀ ਗੱਲ ਹੈ, ਲੋਕਾਂ ਦੀਆਂ ਰੋਜ਼ ਹੀ ਕੰਪਲੇਂਟਾਂ ਮੈਨੂੰ ਆਉਂਦੀਆਂ, ਰੋਜ਼। ਨਾਲੀਆਂ ਨਹੀਂ ਸਾਫ਼ ਹੋ ਰਹੀਆਂ, ਗਾਰ ਨਹੀਂ ਨਿਕਲ ਰਹੀ, ਕੂੜਾ ਨਹੀਂ ਚੁੱਕਿਆ ਜਾ ਰਿਹਾ, ਸ਼ਹਿਰ ਦੀ ਸਫਾਈ ਨਹੀਂ ਹੋ ਰਹੀ। ਹੁਣ ਦੇਖੋ, ਮੈਂ ਕੱਲੇ ਕੱਲਾ ਫੋਨ ਮੈਂ ਕਮਿਸ਼ਨਰ ਸਾਹਿਬ ਨੂੰ ਮੈਂ ਨਹੀਂ ਕਰ ਸਕਦਾ। ਅੱਜ ਫੈਸਲਾ ਵੀ ਤੁਹਾਡੇ ਹੱਥ 'ਚ ਹੈ ਤੇ ਕੰਮ ਕਰਨਾ ਨਾ ਕਰਨਾ ਵੀ ਤੁਹਾਡੇ ਹੱਥ 'ਚ ਹੈ। ਮੈਂ 10 ਦਿਨ ਦਾ ਤੁਹਾਨੂੰ ਟਾਈਮ ਦੇਣ ਲੱਗਾ। ਜੇ ਤੁਸੀਂ ਨਹੀਂ ਇਹ ਮਾਹੌਲ ਨੂੰ ਤੁਸੀਂ ਕਵਰ ਕਰ ਪਾਏ ਤੇ ਮੇਰੀ ਮਜਬੂਰੀ ਜੇ, ਮੈਂ ਤੇ ਸ਼ਹਿਰ ਸਾਫ਼ ਰੱਖਣਾ, ਮੇਰੀ ਮਜਬੂਰੀ ਜੇ ਬਾਅਦ ਚ ਮੈਂ ਪ੍ਰਾਈਵੇਟ ਫਰਮਾਂ ਨੂੰ ਲਿਆ ਕੇ ਇੱਥੇ ਠੇਕਾ ਦੇ ਦੇਣਾ ਜੇ, ਫਿਰ ਉਸ ਤੋਂ ਬਾਅਦ ਮੇਰੇ ਹੱਥ।
ਨੇਤਾ ਜੀ, ਤੁਹਾਨੂੰ ਸ਼ਿਕਾਇਤ ਤਾਂ
ਨਹੀਂ, ਮੈਂ ਵੇਖੋ, ਇਸ ਕੰਮ ਨੂੰ ਘੱਟੋ ਘੱਟ ਨਹੀਂ ਸਾਲ ਹੋ ਗਿਆ, ਸਾਲ ਹੋ ਗਿਆ ਮੈਨੂੰ ਕਹਿੰਦਿਆਂ ਨੂੰ, ਠੀਕ ਹੈ, ਪਰ ਰਿਜ਼ਲਟ ਤੁਹਾਡਾ ਬਿਲਕੁਲ ਨਿਲ ਜੇ। ਕੱਲ੍ਹ ਨੂੰ ਮੈਨੂੰ ਮਾੜਾ ਨਾ ਕਹੋ। ਮੈਨੂੰ ਤੁਸੀਂ ਕਿਹਾ ਵੀ ਸਾਡੇ ਹੱਕ ਲਈ ਲੜਾਈ ਲੜਨੀ ਹੈ ਤੇ ਮੈਂ ਤੁਹਾਡੇ ਹੱਕ ਲਈ ਲੜਾਈ ਲੜਿਆ, ਮੈਂ ਤੁਹਾਡੇ ਹੱਕ ਤੁਹਾਨੂੰ ਵਾਪਸ ਲਿਆ ਕੇ ਦਿੱਤੇ। ਜੇ ਅੱਜ ਰਿਜ਼ਲਟ ਹੀ ਨਾ ਮੈਨੂੰ ਮਿਲੂਗਾ, ਕਿੰਨਾ ਕਰਕੇ ਲੜਿਆ? ਮੈਨੂੰ ਇਹ ਹੈ ਵੀ ਜਿਹੜੇ ਸਾਡੇ ਸ਼ਹਿਰ ਨੂੰ ਸਾਫ਼ ਕਰਨ ਵਾਲੇ ਜੇ ਉਹ ਹੀ ਨਹੀਂ ਖੁਸ਼ ਤੇ ਸ਼ਹਿਰ ਕਿਸ ਤਰ੍ਹਾਂ ਖੁਸ਼ ਹੋਊ, ਸਫਾਈ ਕਿਸ ਤਰ੍ਹਾਂ ਹੋਊ? ਮੈਂ ਤੇ ਫਿਰ ਉਹ ਪੂਰਾ ਕਰਤਾ, ਪਰ ਜਿਹੜਾ ਰਿਜ਼ਲਟ ਮੈਨੂੰ ਸ਼ਹਿਰ ਵਾਲਿਆਂ ਕੋਲ ਆਉਣਾ ਚਾਹੀਦਾ ਹੈ, ਉਹ ਤੁਹਾਡੀ ਪੋਜ਼ਿਟਿਵਿਟੀ ਦੀ ਜਗ੍ਹਾ ਤੁਹਾਡਾ ਨੈਗੇਟਿਵਿਟੀ ਆ ਰਹੀ। ਹੁਣ ਮੈਂ ਇਹ ਥੋੜਾ ਕਹੂੰਗਾ ਕਮਿਸ਼ਨਰ ਸਾਹਿਬ ਨੂੰ ਵੀ ਕਮਿਸ਼ਨਰ ਸਾਹਿਬ, ਸ਼ੇਰਾਂ ਵਾਲਾ ਦਰਵਾਜ਼ਾ ਸਾਫ਼ ਕਰਾਓ ਜੀ, ਕਮਿਸ਼ਨਰ ਸਾਹਿਬ, ਆਹ ਕਾਦੀਆਂ ਦੀ ਚੁੰਗੀ ਕੂੜਾ ਲੱਗਾ ਜੀ, ਕਮਿਸ਼ਨਰ ਸਾਹਿਬ, ਹਾਥੀ ਗੇਟ ਵੇਖੋ ਜੀ। 400 ਦੇ ਕਰੀਬ ਕਿੰਨੇ ਬੰਦੇ ਕਮਿਸ਼ਨਰ?
425 ਜੀ।
425 ਬੰਦਾ। ਜੇ ਮੈਂ ਇਹਨਾਂ ਨੂੰ ਕਿਹਾ ਨਾ ਸਖਤੀ ਕਰ ਦਿਓ, ਤੇ ਕਈ ਵਿੱਚੋਂ ਘਰ ਬੈਠੇ ਨਜ਼ਰ ਆਉਣੇ ਜੇ, ਕਈ ਗੈਰ ਹਾਜ਼ਰ ਨਜ਼ਰ ਆਉਣੇ ਜੇ, ਕੱਲ੍ਹ ਨੂੰ ਫਿਰ ਤੁਸੀਂ ਸਿਫਾਰਸ਼ਾਂ ਲੱਭਣੀਆਂ ਨੇ। ਜਦੋਂ ਮੈਂ ਤੁਹਾਨੂੰ ਪਰਿਵਾਰਕ ਸਾਂਝ ਰੱਖਦਾ ਹਾਂ, ਮੈਂ ਤੁਹਾਡੇ ਨਾਲ ਹਰ ਗੱਲ ਪਰਿਵਾਰ ਦੇ ਵਾਂਗੂ ਕਰਦਾ, ਤੇ ਜੇ ਰਿਜ਼ਲਟ ਨਾ ਮਿਲੂਗਾ ਤੇ ਫਿਰ ਕੀ ਕਰਾਂਗੇ? ਮੇਰੀ ਅਸਲ ਮੇਰੀ ਖੁਰਾਕ ਕੀ ਹੈ ਭਲਾ, ਪਤਾ ਕੀ ਖੁਰਾਕ ਹੈ ਮੇਰੀ ਭਲਾ?
ਸ਼ਹਿਰ ਦੇ ਲੋਕਾਂ ਨੂੰ ਮਤਲਬ
ਮੈਨੂੰ ਲੋਕ ਕਹਿਣ ਵੀ ਯਾਰ ਵਾਕਿਆ ਹੀ ਆਹ ਬੰਦੇ ਯਾਰ ਕੰਮ ਕਰ ਰਹੇ। ਮੈਨੂੰ ਲੋਕ ਕਹਿਣ ਵੀ ਵਾਕਿਆ ਭਾਜੀ ਸ਼ਹਿਰ 'ਚ ਸਾਫ਼ ਸਫਾਈ, ਠੀਕ ਹੈ। ਪਰ ਅੱਜ ਅਖੀਰ ਹੋਇਆ ਜੇ, ਇਹ ਮੈਂ ਆਪ ਹੀ ਪਹਿਲਾਂ ਕਰਨ ਲੱਗਾ ਹਾਂ ਲਾਗੂ, ਪਰ ਮੈਨੂੰ ਇਹ ਲੱਗਾ ਵੀ ਇੱਕ ਵਾਰੀ ਤੁਹਾਨੂੰ ਫਿਰ ਮੌਕਾ ਦੇ ਦਾਂ।
ਠੀਕ ਹੈ।
ਮੈਨੂੰ ਕੱਲ੍ਹ ਨੂੰ ਮੈਨੂੰ ਸ਼ਿਕਾਇਤ ਨਾ ਕਰਿਓ ਮੇਰਾ। ਜੇ ਮੈਂ ਕੱਲ੍ਹ ਨੂੰ ਪ੍ਰਾਈਵੇਟ ਫਰਮਾਂ ਨੂੰ ਲਿਆ ਕੇ ਮੈਂ ਉਹਨਾਂ ਨੂੰ ਠੇਕਾ ਦੇਤਾ, ਕੱਲ੍ਹ ਨੂੰ ਤੁਹਾਨੂੰ ਉਹਨਾਂ ਦੇ ਅਧੀਨ ਕੰਮ ਕਰਨਾ ਪੈਣਾ ਜੇ, ਉਹਨਾਂ ਨੇ ਫਿਰ ਮਗਰ ਚੜ੍ਹ ਕੇ ਕੰਮ ਵੀ ਕਰਾਉਣਾ ਜੇ, ਕਈ ਤੁਹਾਡੇ ਚੋਂ ਰਹਿ ਵੀ ਜਾਣਗੇ ਤੇ ਕਈ ਨੌਕਰੀ ਤੋਂ ਭੱਜ ਵੀ ਜਾਣਗੇ।
ਠੀਕ ਹੈ ਨਾ? ਹੁਣ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਯਾਰ। ਮੈਂ ਐਮਐਲਏ ਬਣਿਆ, ਮੈਂ ਵੀ ਬਣ ਕੇ ਰਮਾਨ ਨਾਲ ਘਰ ਬਹਿ ਸਕਦਾ। ਕਿੰਨਾ ਕੁ ਵੇਖਿਆ ਤੁਸੀਂ ਮੈਨੂੰ ਘਰ ਬੈਠਿਆਂ ਨੂੰ?
ਨਹੀਂ।
ਦੱਸੋ ਮੈਨੂੰ, ਕਿੰਨਾ ਕੁ ਵੇਖਿਆ ਤੁਸੀਂ? ਮੈਂ ਵੀ ਕਹਿੰਦਾ ਵੀ 5 ਸਾਲਾਂ ਬਾਅਦ ਵੋਟਾਂ ਨੇ, ਕੋਈ ਗੱਲ ਨਹੀਂ, ਰਮਾਨ ਨਾਲ ਜੀ ਘਰ ਬਹਿੰਦੇ ਆ, ਬਾਅਦ ਚ ਲਾਗੇ ਜੇ ਸਾਲ ਇੱਕ ਰਹਿ ਜੂਗਾ, ਨਿਕਲਾਂਗੇ ਬਾਹਰ। ਆਪਾਂ ਯਾਰ ਆਪਣੇ ਸ਼ਹਿਰ ਨੂੰ ਨਹੀਂ ਸਾਫ਼ ਸੁਥਰਾ ਰੱਖ ਸਕਦੇ, ਜੇ ਆਪਾਂ ਆਪਣੇ ਘਰ ਨੂੰ ਨਹੀਂ ਸਾਫ਼ ਸੁਥਰਾ ਰੱਖ ਸਕਦੇ, ਫਿਰ ਕਿਤਨਾ ਕਰਾਂਗੇ? ਕਿਤਨਾ ਕਰਾਂਗੇ? ਕਿਤਨਾ ਤਰੱਕੀ ਚ ਲੈ ਕੇ ਆਵਾਂਗੇ? ਅਸੀਂ ਰਾਤ ਦਿਨ ਆ ਮੈਂ ਕਿੰਨਾ ਕਰਕੇ ਕਰਾਉਂਦੇ ਆ, ਸਮਾਨ ਮੰਗਾਇਆ, ਗੱਡੀਆਂ ਮੰਗਾਈਆਂ, ਕਿੰਨਾ ਕਰਕੇ ਮੰਗਾਈਆਂ ਆ। ਹੁਣ ਇੱਕ ਗੱਡੀ ਜਿਹੜੀ ਉਹ ਘੱਟਾ ਚੁੱਕਣ ਵਾਲੀ ਹੈ, ਕਿੰਨਾ ਕਰਕੇ ਤੁਹਾਡਾ ਕੰਮ ਸੁਖਾਲਾ ਹੋ ਜੂ। 3-3 ਮਹੀਨੇ ਟਰਾਲੀਆਂ ਜਿਹੜੀਆਂ ਫੁੱਟਪਾਥ ਦੇ ਨਾਲੋਂ ਤੁਹਾਡਾ ਘੱਟਾ ਨਹੀਂ ਚੁੱਕਿਆ ਜਾਂਦਾ ਉੱਥੋਂ। ਜੇ ਮੈਂ ਗਲਤ ਹਾਂ ਤਾਂ ਮੈਨੂੰ ਦੱਸੋ, ਮੈਨੂੰ ਦੱਸੋ।
ਨਹੀਂ, ਮਸ਼ੀਨ ਲਿਆਂਦੀ ਤੁਸੀਂ, ਇੱਕ ਹੋਰ ਮਸ਼ੀਨ ਲਿਆ ਕੇ ਉਦਘਾਟਨ ਵੀ ਹੋਇਆ ਤਾਂ ਨਵਾਂ, ਵੀ ਸਾਡੇ ਕੰਮ ਦੇ ਵਿੱਚ ਸਹੂਲਤ ਹੋ ਜਾਏ, ਥੋੜ੍ਹੀ ਆਸਾਨੀ।
ਕਾਹਦੇ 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 ਕਰਕੇ ਲਿਆਂਦੀ? ਠੀਕ ਹੈ ਨਾ?
ਸਹੂਲਤ ਨਹੀਂ ਹੋ ਜੇ, ਤੁਸੀਂ ਸੜਕਾਂ ਸਾਫ਼ ਨਹੀਂ ਕਰਦੇ ਤਾਂ ਹੀ ਮਸ਼ੀਨ ਲਿਆਂਦੀ ਹੈ। ਜਿਹੜਾ।
ਜੇ ਹੁਣ ਸੜਕਾਂ ਸਾਫ਼ ਹੋਈਆਂ ਹੋਣ, ਉੱਥੋਂ ਘੱਟਾ ਚੁੱਕਿਆ ਹੋਵੇ, ਮਿੱਟੀ ਚੁੱਕੀ ਹੋਵੇ, ਤੇ ਨਾ ਲੋੜ ਪੈਂਦੀ ਸਾਨੂੰ। 3 ਲੱਖ ਰੁਪਏ ਐਕਸਟਰਾ ਦੇ ਦਿੰਦੇ ਯਾਰ, ਨਹੀਂ ਚੰਗੇ ਲੱਗੀਦਾ। ਵੇਖੋ, ਆਪਾਂ ਪਰਿਵਾਰ ਆ, ਜਦੋਂ ਮੈਂ ਤੁਹਾਡੇ ਸੁੱਖ ਦੁੱਖ ਲਈ, ਮੈਂ ਤੁਹਾਡੀ ਜ਼ਰੂਰਤ ਲਈ ਹਾਜ਼ਰ ਹੁੰਨਾ, ਤੇ ਜੇ ਤੁਸੀਂ ਮੇਰੇ ਲਈ ਨਾ ਖੜੋਗੇ, ਠੀਕ ਹੈ, ਮੇਰੇ ਸ਼ਹਿਰ ਵਾਸਤੇ ਨਾ ਖੜੋਗੇ, ਤੇ ਫਿਰ ਮਜ਼ਾ ਨਹੀਂ। ਫਿਰ।